ਜਿਨ੍ਹਾਂ ਨੇ 1000 ਦੇ ਲਗਭਗ ਇੱਥੇ ਨੌਜਵਾਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਜੁਆਇਨਿੰਗ ਕਰਕੇ ਜਿਹੜੀ ਕਿ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵੱਡਾ ਬਲ ਦਿੱਤਾ ਹੈ। ਮੈਂ ਮੇਰੇ ਵੀਰ ਸਾਂਪਲਾ ਜੀ, ਸਾਡੇ ਚੀਮਾ ਸਾਹਿਬ, ਪਿੰਕੂ ਜੀ, ਜਿਹੜੇ ਕਿ ਕਿਸਾਨ ਮੋਰਚੇ ਦੇ ਪ੍ਰਧਾਨ ਹੈ, ਚੀਮਾ ਸਾਹਿਬ ਜ਼ਿਲ੍ਹਾ ਪ੍ਰਧਾਨ ਹੈ, ਤੇ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਇੱਕ ਇੱਕ ਜਿਹੜੀ ਵੋਟ ਹੈ, ਆਪਾਂ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਨੂੰ ਪਾ ਕੇ ਜਿਹੜਾ ਮਿਸ਼ਨ ਇਸ ਵਾਰ 400 ਪਾਰ ਦੇ ਵਿੱਚ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਦਾ ਆਪਣਾ ਯੋਗਦਾਨ ਪਾ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਾਂ ਕਾਮਯਾਬ ਕਰੀਏ। ਸੋ ਮੈਂ ਇਹੀ ਬੇਨਤੀ ਹੈ ਵੀ ਜਿੰਨੇ ਵੀ ਲੀਡਰ ਸਾਹਿਬਾਨ ਆਏ ਹੈ, ਉਹਨਾਂ ਸਾਰਿਆਂ ਦਾ ਹੀ, ਢਿੱਲੋਂ ਜੀ, ਤੁਹਾਡੀ ਬਹੁਤ ਵੱਡੀ ਮਿਹਨਤ ਹੈ। ਤੁਸੀਂ ਢਿੱਲੋਂ ਜੀ, ਜਿਹੜੀ ਕਿਸਾਨ ਮੋਰਚੇ ਦੀ ਗੱਲ ਹੈ, ਆ ਹੁਣੇ ਲੇਟ ਆਉਣ ਦਾ ਵੱਡਾ ਕਾਰਨ ਹੈ ਵੀ ਆਮ ਆਦਮੀ ਦੇ ਦਿਹਾੜੀਦਾਰ ਜਿਹੜੇ ਕਿਸਾਨ ਝੂਠੇ ਪੱਗਾਂ ਬੰਨ੍ਹ ਕੇ ਆਪਣੇ ਆਪ ਨੂੰ, ਉਹ ਸਾਡੇ ਅਨੰਦਪੁਰ ਕਲੋਟ, ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਡਿਸਟਰਬ ਕੀਤਾ, ਸਾਡੇ ਨਾਲ ਬਹੁਤ ਹੀ ਬਦਤਮੀਜ਼ੀ ਕੀਤੀ। ਉੱਥੇ ਡੀਐਸਪੀ ਸਾਹਿਬ ਅਤੇ ਹੋਰ ਪੁਲਿਸ ਵਾਲੇ ਨੇ, ਅਸੀਂ ਵੀ ਆਪਣੀ ਜਿੱਦ ਤੇ ਅੜੇ ਰਹੇ। ਇਹ ਪਹਿਲਾ ਮੌਕਾ ਦੇਖਿਆ, ਕਿਸਾਨ ਯੂਨੀਅਨ ਨੇ ਗੁਰਦੁਆਰੇ 'ਚ ਅਨਾਊਂਸਮੈਂਟ ਕਰਾ ਕੇ ਸਾਡਾ ਉੱਥੇ ਬਾਈਕਾਟ ਕੀਤਾ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਕੋਈ ਵੀ ਸਾਡਾ ਵਰਕਰ ਇੱਧਰ ਉੱਧਰ ਨਹੀਂ ਹੋਇਆ। ਅਸੀਂ ਫੇਰ ਵੀ ਜਿਹੜੀ ਉੱਥੇ ਦੀ ਮੀਟਿੰਗ ਹੈ, ਭਰਵੀਂ ਮੀਟਿੰਗ ਕਰਕੇ ਆਏ ਹਾਂ, ਜਿਸ ਕਰਕੇ ਮੈਨੂੰ ਇੱਥੇ ਆਉਣ ਲੇਟ ਹੋਇਆ। ਸੋ ਲੇਟ ਆਉਣ ਦੀ ਆਪ ਜੀ ਦੇ ਚਰਨਾਂ ਮਾਫੀ ਮੰਗਦੇ ਹਾਂ ਤੇ ਆਸ ਕਰਦੇ ਹਾਂ ਤੁਸੀਂ 1 ਜੂਨ ਨੂੰ ਜਿਹੜੀ ਆਪਣੀ ਇੱਕ ਇੱਕ ਕੀਮਤੀ ਵੋਟ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਸ਼ੋਅ ਨਿਸ਼ਾਨ ਫੁੱਲ, ਕਮਲ ਦਾ ਫੁੱਲ, ਜਿਹੜਾ ਨਿਸ਼ਾਨਾ 4 ਨੰਬਰ ਬਟਨ ਹੈ, ਸੋ 4 ਨੰਬਰ ਬਟਨ ਨੂੰ ਆਪਾਂ ਦਬਾ ਕੇ ਨਰਿੰਦਰ ਭਾਈ ਮੋਦੀ ਦੇ ਆਪਾਂ ਵੋਟ ਪਾ ਕੇ ਹਿੰਦੁਸਤਾਨ ਦੀ ਕਿਸਮਤ ਬਦਲਣ ਲਈ ਮੋਦੀ ਜੀ ਨੇ ਕਰਕੇ ਜਿਹੜੀ ਗੱਲ ਕਹੀ ਸੀ, ਉਹ ਤੁਹਾਡੇ ਸਾਹਮਣੇ ਪਟਿਆਲਾ ਵਿਖੇ ਫਤਿਹ ਰੈਲੀ ਦੇ ਵਿੱਚ ਤੁਸੀਂ ਦੇਖ ਹੀ ਲਿਆ। ਤੁਹਾਡੇ ਸੇਵਾਦਾਰ ਨੂੰ ਵਿਸ਼ੇਸ਼ ਤੌਰ ਤੇ ਥਾਪੜਾ ਦੇ ਕੇ ਆਪ ਜੀ ਦੇ ਚਰਨਾਂ 'ਚ ਭੇਜਿਆ।
ਮੈਂ ਤੁਹਾਨੂੰ ਇਹੀ ਬੇਨਤੀ ਕਰ ਰਿਹਾ, ਸਾਰਿਆਂ ਨੇ ਆਪਣੇ ਆਪਣੇ ਕੰਮਾਂ ਨੂੰ ਜਾਣਾ ਹੈ। ਸੋ ਆਪਾਂ ਸਾਰੇ ਇਕੱਠੇ ਹੋ ਕੇ 1 ਤਰੀਕ ਨੂੰ ਮੇਰੇ ਵੀਰ ਇਹਦੀ ਜਿਹੜੀ ਸਾਨੂੰ ਸਪੋਰਟ ਮਿਲੀ ਹੈ, ਇਹ ਸਪੋਰਟ ਹਮੇਸ਼ਾ ਹੀ ਅਸੀਂ ਇਹਦੇ ਰਿਣੀ ਰਹਾਂਗੇ। ਸੋ ਧੰਨਵਾਦ ਸਾਰਿਆਂ ਦਾ, ਖਾਸ ਕਰਕੇ ਸਾਂਪਲਾ ਜੀ ਦਾ ਔਰ ਦੋਰਾਹੇ ਦੀ ਟੀਮ ਦਾ ਧੰਨਵਾਦ। ਸਾਡੀ ਭੈਣ ਜਿਹੜੀ ਨੀਤੂ ਸਿੰਘ ਹੈ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਨ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਸੋ ਮੈਂ ਇੱਕ ਬੇਨਤੀ ਤੁਹਾਨੂੰ ਲਾਸਟ ਕਰਨੀ ਹੈ ਵੀ ਭੁੱਲਿਓ ਨਾ ਕਮਲ ਦਾ ਫੁੱਲ, ਇਹ ਜਿਹੜਾ ਤੁਸੀਂ ਇੱਕ ਇੱਕ ਆਪਣੀ ਵੋਟ ਸ੍ਰੀ ਫਤਿਹਗੜ੍ਹ ਸਾਹਿਬ ਤੋਂ, ਆਪਾਂ ਫਤਿਹਗੜ੍ਹ ਨੂੰ ਪੂਰੇ ਦੇਸ਼ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਜਾਣਾ, ਤਾਂ ਹੀ ਤਾਂ ਫੁੱਲ ਨੂੰ ਤੁਸੀਂ ਚਮਕਾਉਣਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ ਜਿੰਦਾਬਾਦ! ਮੋਦੀ ਜਿੰਦਾਬਾਦ! ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਿੱਠੂ ਜੀ ਵੱਲੋਂ ਧੰਨਵਾਦ ਕਰਨ ਲੱਗਿਆ ਤੇ ਰਾਜਨਾਥ ਜੀ ਕੱਲ੍ਹ ਖੰਨੇ ਆ ਰਹੇ ਨੇ 11 ਵਜੇ। ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰੋ। ਸ਼ਾਮੀ 6 ਵਜੇ ਅਮਿਤ ਸ਼ਾਹ ਜੀ ਲੁਧਿਆਣੇ ਆ ਰਹੇ ਨੇ। ਜਿਹੜਾ ਕੋਈ ਲੁਧਿਆਣੇ ਆਉਣਾ ਚਾਹੁੰਦਾ, 6 ਵਜੇ ਲੁਧਿਆਣੇ ਵੀ ਪਹੁੰਚੋ, ਕਿਉਂਕਿ ਸੈਂਟਰ ਦੀ ਸਾਰੀ ਕੈਬਨਿਟ ਆ ਜਿੰਨੀ ਵੀ, ਸਾਰੀ ਪੰਜਾਬ ਦੇ ਵਿੱਚ ਹਰ ਜ਼ਿਲ੍ਹਿਆਂ ਦੇ ਵਿੱਚ ਆਏ ਹੋਏ ਨੇ। ਸੋ ਮਿੱਠੂ ਜੀ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਬੀਜੇਪੀ ਦੇ ਅੱਜ ਤੋਂ ਜੋ ਵੀ ਪ੍ਰੋਗਰਾਮ ਆ ਸਾਰੇ ਮਿੱਠੂ ਜੀ ਨੂੰ ਵੀ ਜਿੱਥੇ ਦੁੱਖ ਸੁੱਖ ਦੇ ਵਿੱਚ ਤੁਸੀਂ ਸੁਨੇਹਾ ਦਿਓ, ਭੁਪਿੰਦਰ ਚੀਮੇ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਔਰ ਮਿੱਠੂ ਜੀ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਕਿ ਕੱਲ੍ਹ ਨੂੰ ਪਰਸੋਂ ਨੂੰ ਰੰਗ ਕੁਝ ਹੋਰ ਹੋਊਗਾ।